ਦੇਖੋ, ਇਹ ਹੇਅਰ ਵੈਕਸ ਆ ਗਈ, ਇੱਕ ਸੌ ਤੀਹ ਰੁਪਏ ਐਮ ਆਰ ਪੀ, ਵੀਹ ਰੁਪਏ ਦੀ। ਐਲਮੰਡ ਕਰੀਮ ਆ ਗਈ, ਸਰਦੀ ਹੈ, ਫਰੂਟ ਕਰੀਮ ਆ ਗਈ, ਹਨਾ?
ਹਾਂ,
ਅੱਸੀ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦੀ ਪੈਣੀ?
ਓਕੇ ਬਾਈ।
ਤੇਰਾਂ ਰੁਪਏ ਦੀ।
ਸਰ ਬੱਲੇ, ਆਪਣੇ ਹੋਰ ਹੀ ਲਿਖੀ ਪਈ ਇਹਦੇ ਉੱਤੇ।
ਆ ਗਿਆ ਪੋਲੋ ਦਾ ਡੀਓ, ਪੋਲੋ ਡੀਓ ਤੇ ਢਾਈ ਸੌ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ?
ਹਾਂ,
ਪੈਂਤੀ ਰੁਪਏ ਦਾ। ਇਹ ਦੇਖੋ ਪ੍ਰਭੂ, ਇਹ ਰੂਮ ਫਰੈਸ਼ਨਰ ਲੱਗੇ ਨੇ, ਇਹ ਪੰਜਾਹ ਰੁਪਏ ਦਾ ਪੈਂਦਾ, ਇਹ ਪੈਂਹਠ ਰੁਪਏ ਦਾ ਪੈਂਦਾ, ਇੱਕ ਸੌ ਅੱਸੀ ਐਮ ਆਰ ਪੀ ਦੋਨਾਂ ਦੇ।
ਓਕੇ, ਬਾਹਰ ਉਹਨਾਂ ਨੇ ਉਹ ਕਰਤੀ ਕਲਰ ਬਲੈਕ ਕਰਤਾ।
ਇਹ ਦੇਖੋ, ਇਹਦੇ ਵਿੱਚ ਤੁਹਾਨੂੰ black colour, golden colour, red colour, ਜਿੰਨਾ ਮਰਜ਼ੀ ਮਾਰ ਲਓ, ਤਰੇਹਠ ਰੁਪਏ।
Okay ਬਾਈ। ਰੇਟ ਰੁਪਏ
ਹੁਣ ਇਹ ਦੇਖੋ, ਦੋ ਸੌ ਰੁਪਏ ਐਮ ਆਰ ਪੀ, ਚਾਲੀ ਰੁਪਏ।
ਹਾਂਜੀ, ਓਕੇ ਬਾਈ।
ਰਾਉਂਡ ਬ੍ਰਸ਼ ਹੈ, ਚਾਲੀ ਚਾਲੀ ਰੁਪਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਆ ਫੀਲਡਗੰਜ ਸਾਗਰ ਕੋਲੇ, ਹੋਰ ਕਾਸਮੈਟਿਕ ਦਾ ਸਮਾਨ ਆਇਆ ਕਾਫੀ ਤੇ ਰੇਟ ਬਹੁਤ ਘੱਟ, ਕੰਪਨੀ ਦਾ ਸਮਾਨ ਨੂੰ ਸਾਰਾ। ਆਜੋ, ਵੀਡੀਓ ਨਾਲ ਬਣੇ ਰਹੋ। ਹਾਂਜੀ, ਕੀ ਹਾਲ ਆ ਸਾਗਰ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਫੇਰ ਹਾਂ, ਆ ਤੁਹਾਡੇ ਸਾਹਮਣੇ ਦੇਖ ਲਓ, ਰਸ਼ ਹੈ, ਵੀਡੀਓ ਨਹੀਂ ਬਣਾ ਸਕਦੇ, ਬਾਹਰ ਚੈੱਕ ਕਰੋ ਵੀਡੀਓ, ਤੁਹਾਨੂੰ ਪਤਾ ਰਸ਼ ਰੁਸ਼ ਹੁੰਦਾ ਤਾਂ ਕਰਕੇ।
ਬੜੇ ਦਿਨਾਂ ਬਾਅਦ ਦਿਖੇ ਹੋ। ਹੂੰ, ਹਾਂ, ਇਹ ਤਾਂ ਹੈ ਬਾਈ।
ਇਹ ਦੇਖੋ, ਐਲਮੰਡ ਕਰੀਮ ਆ ਗਈ, ਸਰਦੀ ਹੈ, ਫਰੂਟ ਕਰੀਮ ਆ ਗਈ, ਹਨਾ?
ਹਾਂ,
ਅੱਸੀ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦੀ ਪੈਣੀ?
ਓਕੇ ਬਾਈ।
ਤੇਰਾਂ ਰੁਪਏ ਦੀ, ਸਿਰਫ ਤੇਰਾਂ ਰੁਪਏ।
ਸਿਰਫ?
ਇਹ ਦੇਖੋ, ਇਹ ਨੀਵੀਆ ਕਰੀਮ ਆ ਗਈ, ਹਨਾ?
ਓਕੇ। ਹਾਂਜੀ ਬਾਈ।
ਇਹ ਨੀਵੀਆ ਕਰੀਮ ਆ ਗਈ, ਤੁਹਾਨੂੰ ਪੰਜਾਹ ਪਰਸੈਂਟ ਲੈਸ ਤੇ ਮਿਲੇਗੀ।
ਓਕੇ ਬਾਈ।
ਨੀਵੀਆ ਕਰੀਮ ਪੰਜਾਹ ਪਰਸੈਂਟ ਲੈਸ ਤੇ। ਠੀਕ ਹੋ ਗਿਆ ਜੀ।
ਓਕੇ, ਹਾਂਜੀ।
ਇਹ ਦੇਖੋ, ਇਹ ਹੇਅਰ ਵੈਕਸ ਆ ਗਈ, ਇੱਕ ਸੌ ਤੀਹ ਰੁਪਏ ਐਮ ਆਰ ਪੀ, ਵੀਹ ਰੁਪਏ ਦੀ।
ਬੱਲੇ,
ਇੱਕ ਸੌ ਤੀਹ ਰੁਪਏ ਐਮ ਆਰ ਪੀ, ਵੀਹ ਰੁਪਏ ਦੀ।
ਵੀਹ ਰੁਪਏ। ਓਕੇ ਬਾਈ, ਠੀਕ ਹੈ।
ਠੀਕ ਹੈ ਜੀ। ਆਓ, ਉਸ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ, ਇਹ ਕਲਰ ਟਿਊਬ ਹੈ, ਕਲਰ ਟਿਊਬ ਡੇਢ ਸੌ ਵਾਲੀ ਤੁਹਾਨੂੰ ਪੈਣੀ ਹੈ ਸਿਰਫ ਪੈਂਹਠ ਰੁਪਏ ਦੀ।
ਓਕੇ
ਇੱਕ ਮਿੰਟ, ਮੈਂ ਦੀ ਰਿੰਗ ਡੇਗੀ। ਇਹ ਦੇਖੋ ਪ੍ਰਭੂ, ਇਹ ਰੂਮ ਫਰੈਸ਼ਨਰ ਲੱਗੇ ਨੇ, ਇਹ ਪੰਜਾਹ ਰੁਪਏ ਦਾ ਪੈਂਦਾ, ਇਹ ਪੈਂਹਠ ਰੁਪਏ ਦਾ ਪੈਂਦਾ, ਇੱਕ ਸੌ ਅੱਸੀ ਐਮ ਆਰ ਪੀ ਦੋਨਾਂ ਦੇ।
ਓਕੇ।
ਠੀਕ ਹੋ ਗਿਆ। ਇਹ ਫਰੈਂਚ ਡੀਓ ਆ ਗਿਆ, ਫਰੈਂਚ ਡੀਓ ਤੁਹਾਨੂੰ ਲੱਗੇਗਾ ਇੱਕ ਸੌ ਦਸ ਰੁਪਏ ਦਾ।
ਹੂੰ,
ਇਹ ਦੇਖੋ, ਅਰਬਨ ਮੈਕ ਲੱਗਾ ਹੋਇਆ ਸਾਰਾ, ਇਹ ਅਰਬਨ ਮੈਕ ਦਾ ਪੀਸ ਹੈ।
ਹਾਂਜੀ, ਹਾਂ ਬਾਈ।
ਅਰਬਨ ਮੈਕ ਦੋ ਸੌ ਪੱਚੀ ਰੁਪਏ ਐਮ ਆਰ ਪੀ, ਤੁਹਾਨੂੰ ਸਿਰਫ ਸੌ ਰੁਪਏ ਦਾ।
ਓਕੇ ਵੀਰੇ।
ਠੀਕ ਹੋ ਗਿਆ। ਮਾਰਕੀਟ ਤੋਂ ਮੇਰੇ ਬਹੁਤ ਘੱਟ ਪ੍ਰਾਈਸ ਹੁੰਦੇ ਆ। ਆਹ ਦੇਖੋ, ਇਹ ਡੀਓ ਆ ਗਿਆ, ਪੋਲੋ ਦਾ ਡੀਓ, ਪੋਲੋ ਡੀਓ ਤੇ ਢਾਈ ਸੌ ਰੁਪਏ ਐਮ ਆਰ ਪੀ, ਤੁਹਾਨੂੰ ਕਿੰਨੇ ਦਾ ਪੈਣਾ?
ਇਹ ਸਾਲੀ ਕੰਪਨੀ ਦਾ ਹੋਰ ਹੀ ਲਿਖੀ ਪਈ ਇਹਦੇ ਉੱਤੇ। ਹਾਂ,
ਪੈਂਤੀ ਰੁਪਏ ਦਾ, ਪੈਂਤੀ ਓਨਲੀ, ਹਨਾ?
ਓਕੇ ਬਾਈ। ਹਾਂਜੀ,
ਮਾਲ ਜਿੰਨਾ ਮਰਜ਼ੀ ਚੱਕੋ, ਉੱਪਰ ਦੇਖੋ, ਜਿੰਨਾ ਮਰਜ਼ੀ ਮਾਲ ਲਓ।
ਓਕੇ ਬਾਈ।
ਇਹ ਪਾਰਕ ਐਵੇਨਿਊ ਦਾ ਡੀਓ ਲੱਗਾ, ਪਾਰਕ ਐਵੇਨਿਊ ਤੁਹਾਨੂੰ ਕਿੰਨੇ ਦਾ ਪੈਣਾ? ਅੱਸੀ ਅੱਸੀ ਰੁਪਏ, ਅੱਸੀ ਅੱਸੀ ਰੁਪਏ ਪਾਰਕ ਐਵੇਨਿਊ।
ਓਕੇ,
ਠੀਕ ਹੈ ਜੀ।
ਇਹ ਤਾਂ ਮਹਿੰਗਾ ਨਾ।
ਹਾਂ, ਉਹਦਾ ਮਹਿੰਗਾ। ਇਹ ਸ਼ੇਵਿੰਗ ਫੋਮ ਹੈ, ਅੱਸੀ ਅੱਸੀ ਰੁਪਏ।
ਓਕੇ ਬਾਈ।
ਠੀਕ ਹੋ ਗਿਆ। ਆਓ ਤੁਹਾਨੂੰ ਹੋਰ ਆਈਟਮਾਂ ਦਿਖਾਣੇ। ਇਹ ਪੋਲੋ ਲੱਗਾ ਸਾਰਾ, ਪੈਂਤੀ ਰੁਪਏ ਪੈਣਾ ਤੁਹਾਨੂੰ ਸਿਰਫ।
ਓਕੇ, ਠੀਕ ਹੈ ਵੀਰੇ।
ਠੀਕ ਹੋ ਗਿਆ।
ਹੂੰ ਹੂੰ
ਉਸ ਤੋਂ ਬਾਅਦ ਇਹ ਦੇਖੋ, ਐਨਜੋ ਜਿੰਨੀ ਮਰਜ਼ੀ ਲਓ,
ਉਹ ਬਾਹਰੋਂ ਉਹਨਾਂ ਨੇ ਉਹ ਕਰਤੀ ਕਲਰ ਬਲੈਕ ਕਰਤਾ।
ਇਹ ਦੇਖੋ, ਇਹਦੇ ਵਿੱਚ ਤੁਹਾਨੂੰ black colour, golden colour, red colour, ਜਿੰਨਾ ਮਰਜ਼ੀ ਮਾਰ ਲਓ, ਤਰੇਹਠ ਰੁਪਏ, ਤਰੇਹਠ ਰੁਪਏ।
Okay ਬਾਈ। ਤਰੇਹਠ ਰੁਪਏ।
ਫਲੈਟ ਬ੍ਰਸ਼ ਆ ਗਿਆ, ਦੋ ਸੌ ਵੀਹ ਰੁਪਏ ਐਮ ਆਰ ਪੀ, ਸੱਤਰ ਰੁਪਏ ਦਾ।
ਹਾਂ ਹਾਂਜੀ। ਓਕੇ।
ਵਗੈਰਾ ਹੁੰਦੇ ਆ ਆਪਣੇ ਕੋਲ।
ਡਾਈਪਰ।
ਚਾਰ ਸੌ ਰੁਪਏ ਦਾ ਤੁਸੀਂ ਪੈਕਟ ਸੇਲ ਕਰਨਾ, ਤੁਹਾਨੂੰ ਪੈਣਾ ਦੋ ਸੌ ਪੰਦਰਾਂ ਰੁਪਏ ਦਾ।
ਡਾਈਪਰ ਕਿਹੜਾ?
ਕਰੀਮ ਜਾਰ ਅੱਧਾ ਕਿਲੋ, ਕੰਪਨੀ ਦਾ ਮਾਲ ਹੋਏਗਾ, ਫਰੈਸ਼ ਮਾਲ ਹੋਏਗਾ।
ਓਕੇ ਬਾਈ।
ਠੀਕ ਹੋ ਗਿਆ। ਔਰ ਐਮ ਆਰ ਪੀ ਚੈੱਕ ਕਰ ਸਕਦੇ ਹੋ, ਤਿੰਨ ਸੌ ਰੁਪਏ ਐਮ ਆਰ ਪੀ ਹੈ, ਤੁਹਾਨੂੰ ਸਿਰਫ ਸੱਠ ਰੁਪਏ ਦਾ ਪੀਸ ਪੈਣਾ ਹੈ।
ਓਕੇ ਬਾਈ।
ਸਿਰਫ ਸੱਠ ਰੁਪਏ ਦਾ ਪੀਸ ਪੈਣਾ ਹੈ।
ਓਕੇ।
ਰਿਜ਼ਲਟ ਨਾ ਆਵੇ, ਖੁੱਲੇ ਪੀਸ ਦੀ ਗਾਰੰਟੀ ਹੈ। ਕਰੀਮ, ਜੈਲ, ਸਕਰਬ, ਪੈਕ, ਸਾਰੀ ਆਈਟਮ ਮਿਲੇਗੀ ਤੁਹਾਨੂੰ। ਠੀਕ ਹੋ ਗਿਆ।
ਓਕੇ ਵੀਰੇ।
ਇਹ ਦੇਖੋ, ਇਹ ਅੱਧਾ ਕਿਲੋ ਦਾ ਫੇਸ ਵਾਸ਼ ਹੈ, ਤਿੰਨ ਸੌ ਰੁਪਏ ਐਮ ਆਰ ਪੀ ਹੈ, ਸੱਠ ਰੁਪਏ ਦਾ ਪੀਸ ਹੈ।
ਹਾਂਜੀ। ਹਾਂ ਬਾਈ। ਹਾਂਜੀ।